ਵਿਆਹ ਵਿੱਚ ਹਲਦੀ ਦਾ ਸ਼ਗਨ ਕਰਨ ਲੱਗੇ ਵਿਅਕਤੀ ਨੇ ਗਾਇਆ ਦੋਹਾ, ਨੌਜਵਾਨ ਕਹਿੰਦੇ ਆਹ ਕੀ ਕੀਰਨੇ ਪਾਈ ਜਾਂਦੇ ਨੇ। ਅਕਸਰ ਹੀ ਤੁਸੀਂ ਕਿਤਾਬਾਂ ਵਿੱਚ ਦੋਹੇ ਜਾਂ sithniyan ਬਾਰੇ ਬਹੁਤ ਪੜ੍ਹਿਆ ਜਾਂ ਸੁਣਿਆ ਹੋਵੇਗਾ, ਪਰ ਹੁਣ ਇੱਕ ਵੀਡੀਓ ਵੀ ਦੇਖ ਲਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਨੌਜਵਾਨ ਦੇ ਹਲਦੀ ਦਾ ਸ਼ਗਨ ਕੀਤਾ ਜਾ ਰਿਹਾ ਹੈ ਅਤੇ ਇੱਕ ਵਿਅਕਤੀ ਕੋਲ ਖੜਾ ਦੋਹਾ ਗਾ ਰਿਹਾ ਹੈ।
ਮਿੱਠੇ ਉਹਨਾਂ ਦੇ ਬੇਬੀ ਪਟਨਾ ਲਾਲੀ ਰੱਜ ਕੇ ਤੇਰਾ ਵਿੱਚ ਨਾ ਰਹਿ ਜੇ ਸ਼ਕਤੀ ਦਿਆ ਪੱਪੂ ਦਿਆ ਜੀ।
ਪਰ ਇਸ ਨੂੰ ਸੁਣ ਕੇ ਕੁਝ ਨੌਜਵਾਨ ਕਹਿੰਦੇ ਨੇ ਕਿ ਕਿਉਂ ਭਰਾਵਾ ਕੀਰਨੇ ਪਾਈ ਜਾਂਦਾ ਏ। ਦਰਅਸਲ ਪਹਿਲੇ ਸਮਿਆਂ ਵਿੱਚ ਲੋਕ ਵਿਆਹਾਂ ਵਿੱਚ sithniyan ਅਤੇ ਦੋਹੇ ਗਾਉਂਦੇ ਹੁੰਦੇ ਸੀ, ਪਰ ਸ਼ਾਇਦ ਅੱਜ ਕੱਲ੍ਹ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਇਹਨਾਂ ਦੋਹੇ ਅਤੇ sithniyan ਬਾਰੇ ਬਹੁਤਾ ਨਹੀਂ ਪਤਾ ਹੋਵੇਗਾ। ਸੋ ਸਲਾਮ ਹੈ ਇਸ ਵੀਰ ਨੂੰ ਜਿਸ ਨੇ ਪੁਰਾਣਾ ਸੱਭਿਆਚਾਰ ਜਿਉਂਦਾ ਰੱਖਿਆ ਹੋਇਆ ਏ। ਸੋ ਆਪਣੇ ਬੱਚਿਆਂ ਨੂੰ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦਿਖਾਇਓ ਅਤੇ ਦੱਸਿਓ ਕਿ ਦੋਹੇ ਕਿਸ ਨੂੰ ਕਹਿੰਦੇ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।